nzradiospice ਦੇ ਉੱਪਰ ਇੱਕ ਬਿਲਕੁਲ ਨਵਾਂ ਉਪਰਾਲਾ, ਜਿਹਦੇ ਵਿੱਚ ਸਾਡੇ ਨਾਲ ਹੋਣਗੇ ਵੈਦ ਸੁਭਾਸ਼ ਗੋਇਲ ਜੀ, ਜਿਨ੍ਹਾਂ ਨੂੰ ਆਪਾਂ ਪਿਆਰ ਦੇ ਨਾਲ ਗੋਇਲ ਸਾਹਿਬ ਵੀ ਕਹਿੰਦੇ ਆ। ਗੋਇਲ ਸਾਹਿਬ, ਠੀਕ ਹੋ?
ਬਹੁਤ ਵਧੀਆ ਜੀ, ਕੀ ਹਾਲ ਚਾਲ?
ਬਹੁਤ ਵਧੀਆ ਗੋਇਲ ਸਾਹਿਬ। ਮੈਂ ਇਹ ਕਹਿ ਰਹੀ ਸੀ ਕਿ ਦੇਖੋ, ਇੱਕ ਤਾਂ ਵਿਆਹਾਂ ਦਾ ਮੌਸਮ ਹੈ ਨਾ, ਉੱਪਰੋਂ ਸਾਡੇ ਵਰਗੀਆਂ ਬੀਬੀਆਂ ਨੇ ਕੱਪੜੇ, ਤੁਹਾਨੂੰ ਪਤਾ ਹੀ ਆ ਵੀ ਸਾਡੀ ਡਰੈਸ ਕਰਕੇ ਅਸੀਂ, ਤੁਸੀਂ ਤਾਂ ਕੋਟ ਪੈਂਟ ਪਾ ਲਿਆ, ਇਨਰ ਵੀ ਪਾ ਲਏ, ਅਸੀਂ ਤੇ ਤੁਹਾਨੂੰ ਪਤਾ ਹੀ ਹੈ ਕਿ ਬਿਨਾਂ ਕੋਟੀਆਂ ਤੋਂ ਜਾਣਾ ਤੇ ਫਿਰ ਮਾਰਦੀ ਠੰਡ, ਫਿਰ ਹੋ ਜਾਂਦਾ ਸੀਜ਼ਨਲ ਬੁਖਾਰ, ਹੈ ਨਾ?
ਜੀ। ਹੂੰ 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 ਹੂੰ।
ਤਾਂ ਫਿਰ ਉਹ ਤੋਂ ਕਿੱਦਾਂ ਬਚੀਏ? ਫਿਰ ਸਾਨੂੰ ਚੇਤਾ ਆਉਂਦੇ ਨੇ, ਗੋਇਲ ਸਾਹਿਬ ਠੰਡ ਲੱਗ ਗਈ।
ਦੇਖੋ ਪਤਾ ਕੀ ਆ, ਇਹ ਜਿਹੜਾ ਠੰਡ ਦਾ ਮੌਸਮ ਹੈ ਨਾ ਜੀ, ਇਹਦੇ ਵਿੱਚ ਅੱਜ ਕੱਲ੍ਹ ਤਾਂ ਫੈਸ਼ਨ ਲਈ ਵੀ ਬੜੀਆਂ ਚੀਜ਼ਾਂ ਚੱਲ ਪਈਆਂ ਹੋਈਆਂ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈਣੀਆਂ ਚਾਹੀਦੀਆਂ ਨੇ, ਵਰਤਣੀਆਂ ਚਾਹੀਦੀਆਂ ਨੇ।
ਜੀ।
ਜਿੰਨਾ ਸਰੀਰ ਨੂੰ ਢੱਕ ਕੇ ਰੱਖਾਂਗੇ ਓਨਾ ਤੰਦਰੁਸਤ ਰਹਿੰਦਾ ਇਹ, ਹੈ ਨਾ?
ਹੂੰ ਹੂੰ। ਜੀ। ਹੂੰ।
ਪਰ ਇਹ ਹੈ ਕਿ ਹੁਣ ਜਦੋਂ ਲੱਗ ਹੀ ਗਈ, ਕਹਿੰਦੇ ਨੀ ਹੁੰਦੇ ਵੀ ਜਦੋਂ ਕਹਿੰਦੇ ਲੱਗ ਹੀ ਗਈ ਤਾਂ ਫਿਰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ, ਕੋਈ ਜਾਣ ਕੇ ਤਾਂ ਖੂਹ 'ਚ ਗਿਰਦਾ ਨਹੀਂ।
ਹਾਂ। ਕਹਿਣ ਹਾਂਜੀ।
ਪਰ ਜਿਹੜੇ ਜਾਣ ਕੇ ਖੂਹ 'ਚ ਗਿਰਦੇ ਆ ਉਹਨਾਂ ਨੂੰ ਕੱਢਦਾ ਵੀ ਕੋਈ ਨਹੀਂ ਛੇਤੀ, ਉਹ ਕਹਿੰਦੇ ਤੂੰ ਆਪ ਹੀ ਗਿਰਿਆ, ਹੈ ਨਾ?
ਬਿਲਕੁਲ। ਹਾਂਜੀ ਹਾਂਜੀ। ਜੀ ਜੀ ਜੀ। ਹੂੰ
ਪਰ ਆਯੁਰਵੈਦਿਕ ਸਿਸਟਮ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਤੁਹਾਨੂੰ ਠੰਡ ਤੋਂ ਬਚਾਉਂਦੀ ਆ।
ਹੂੰ ਹੂੰ। ਜੀ।
ਉਹ ਹੈਗੀ ਆ, ਉਹ ਹੈਗੇ ਆ ਜਿਵੇਂ ਕਾਲੀ ਮਿਰਚ ਹੈ, ਸੌਂਠ ਹੈ, ਸੁੰਢ ਜਿਹਨੂੰ ਆਪਾਂ ਕਹਿੰਦੇ ਹਾਂ, ਹੈ ਨਾ?
ਹੂੰ ਹੂੰ। ਜੀ।
ਅੱਛਾ, ਫਿਰ ਕਈ ਲੋਕਾਂ ਨੂੰ ਕੀ ਹੁੰਦਾ ਕਿ ਆਪਾਂ ਆਪਣੀ ਬਾਡੀ ਤਾਂ ਦਿਖਾ ਲਈ, ਸਭ ਕੁਛ ਹੋ ਗਿਆ, ਤੇ ਅੱਜ ਕੱਲ੍ਹ ਤਾਂ ਸਾਡੀਆਂ ਭੈਣਾਂ ਵੀ, ਬੱਚੇ ਵੀ ਸਾਡੀਆਂ ਜਿਹੜੀਆਂ ਹੈਗੀਆਂ ਨੇ, ਉਹ ਵੀ ਬੜਾ ਡੋਲੇ ਸ਼ੋਲਿਆਂ ਦੇ ਉੱਤੇ ਟੈਟੂ ਬਣਾ ਕੇ ਉਹਨਾਂ ਨੇ ਫਿਰ ਉਹ ਸ਼ੋਅ ਕਰਦੇ ਹੁੰਦੇ ਆ, ਹੈ ਨਾ?
ਹੂੰ। <laughs> ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤੇ ਜਿਹੜੇ ਬੰਦੇ ਹੁੰਦੇ ਆ ਉਹ ਤਾਂ ਚਲੋ ਕੋਟ ਪੈਂਟ ਵੀ ਪਾ ਲੈਂਦੇ ਆ, ਉਹ ਪੈਗ ਵੀ ਲਾ ਲੈਂਦੇ ਆ, ਉਹਨਾਂ ਨੂੰ ਤਾਂ ਠੰਡ ਦੂਰ ਹੋ ਜਾਂਦੀ ਆ।
ਹਾਂ। <laughs> ਜੀ ਜੀ ਜੀ।
ਪਰ <laughs> ਪਰ ਜਿਹੜੇ ਸਾਡੀਆਂ ਭੈਣਾਂ ਬੀਬੀਆਂ ਉਹ ਇਹ ਵੀ ਨਹੀਂ ਕਰ ਸਕਦੀਆਂ, ਹੈ ਨਾ?
ਬਿਲਕੁਲ। ਬਿਲਕੁਲ।
ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ਾਂ ਨੇ ਜਿਹੜੀਆਂ ਆਯੁਰਵੈਦਿਕ ਦੇ ਵਿੱਚ ਪਈਆਂ ਨੇ।
ਜੀ।
ਇੱਕ ਤਾਂ ਬੇਸਣ ਵਾਲਾ ਦੁੱਧ, ਅਸੀਂ ਕਹਿੰਦੇ ਹਾਂ ਸਾਰਿਆਂ ਨੂੰ ਕਿ ਜਦੋਂ ਤੁਹਾਨੂੰ ਠੰਡ ਲੱਗ ਜੇ ਤਾਂ ਦੁੱਧ ਦੇ ਵਿੱਚ ਬੇਸਣ ਘੋਲ ਕੇ ਜ਼ਰੂਰ ਪੀਆ ਕਰੋ।
ਹੂੰ ਹੂੰ। ਜੀ, ਬੇਸਨ ਭੁੰਨ ਕੇ ਨਾ?
ਹਾਂ, ਬੇਸਣ ਨੂੰ ਦੁੱਧ 'ਚ ਘੋਲ ਕੇ, ਉਬਾਲ ਕੇ, ਜਿਵੇਂ ਬੇਸਣ ਵਾਲਾ ਦੁੱਧ ਹੁੰਦਾ, ਉਹ ਜਦੋਂ ਤੁਸੀਂ ਬਣਾਓਗੇ, ਜਿਵੇਂ ਇੱਕ ਚਮਚਾ ਬੇਸਣ ਤੇ 1 ਲੀਟਰ, ਇੱਕ ਪਾਈਆ ਦੁੱਧ ਦੇ ਵਿੱਚ ਬੋਇਲ ਕਰੋਗੇ, ਉਹਦੇ 'ਚ ਗੁੜ ਪਾ ਲਓ, ਸ਼ੱਕਰ ਪਾ ਲਓ, ਕੋਈ ਇੱਦਾਂ ਦਾ ਬੂਰਾ ਖੰਡ ਪਾ ਲਓ ਜਾਂ ਮਿਸ਼ਰੀ ਪਾ ਲਓ, ਹੈ ਨਾ?
ਓਕੇ ਓਕੇ। ਹੂੰ ਹੂੰ। ਜੀ।
ਚੀਨੀ ਤੋਂ ਪਰਹੇਜ਼ ਕਰੋ। ਤੇ ਉਹ ਜਦੋਂ ਤੁਸੀਂ ਪੀਓਗੇ ਰਾਤ ਨੂੰ, ਤੁਸੀਂ ਦੇਖੋਗੇ ਸਵੇਰੇ ਜਿਹੜਾ ਸੁੜ ਸੁੜ ਹੁੰਦੀ ਸੀ ਨੱਕ ਦੇ ਵਿੱਚ, ਉਹ ਵੀ ਖਤਮ ਹੋ ਗਈ ਆ।
ਹੂੰ।
ਤੇ ਜਿਹੜਾ ਸਾਡਾ ਗਲੇ ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ, ਉਹ ਵੀ ਖਤਮ ਹੋ ਗਈ ਆ।
ਓ। ਹੂੰ ਹੂੰ ਹੂੰ।
ਇਸ ਤਰ੍ਹਾਂ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਲਵ ਹੁੰਦੀਆਂ ਨੇ। ਔਰ ਬਾਕੀ ਖਾਣੇ ਦੇ ਵਿੱਚ ਕਾਲੀ ਮਿਰਚ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ ਜਿਨ੍ਹਾਂ ਲੋਕਾਂ ਨੂੰ ਠੰਡ ਲੱਗ ਜਾਂਦੀ ਹੈ, ਔਰ ਉਹ ਵੀ ਸ਼ਹਿਦ ਦੇ ਵਿੱਚ ਪਾ ਕੇ ਅਗਰ ਚੱਟਿਆ ਜਾਵੇ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੋ ਜਾਂਦੀ ਆ।
ਓਕੇ। ਹੂੰ ਹੂੰ। ਕਿਆ ਬਾਤ ਹੈ ਗੋਇਲ ਸਾਹਿਬ, ਜੀ, ਇਹ ਤਾਂ ਤੁਸੀਂ ਬਹੁਤ ਵਧੀਆ ਗੱਲ ਕਰ ਦਿੱਤੀ।
ਜੀ।
ਬਈ ਤੁਹਾਡੇ ਕੋਈ ਵੀ ਸਵਾਲ ਹੋਣ, ਤੁਸੀਂ ਸਾਨੂੰ ਇਹ ਸਵਾਲ ਜਿਹੜੇ ਹੈ ਕਰ ਸਕਦੇ ਹੋ। ਸਾਡਾ ਰੇਡੀਓ ਸਪਾਈਸ ਜਿਹੜਾ ਜਿੱਥੇ ਕਿਤੇ ਵੀ ਸੁਣ ਰਹੇ ਹੋ ਜੀ, 82888 30488 ਸਾਡਾ ਇੰਡੀਆ ਦਾ ਰੇਡੀਓ ਸਪਾਈਸ ਦਾ ਨੰਬਰ ਹੈ। ਔਰ ਇਸ ਤੋਂ ਇਲਾਵਾ ਤੁਹਾਡੇ ਸਾਰਿਆਂ ਕੋਲ ਸਾਡਾ ਇਹ ਨੰਬਰ ਵੀ ਹੈ ਜਿਹੜਾ ਕਿ 6421409622। ਇਸ ਤੋਂ ਇਲਾਵਾ ਜੇ ਤੁਸੀਂ ਗੋਇਲ ਸਾਹਿਬ ਕੋਲੋਂ ਆਪਣਾ ਕੋਈ ਪਰਸਨਲ ਪ੍ਰੋਬਲਮ ਜਾਂ ਉਹਨਾਂ ਕੋਲੋਂ ਕੋਈ ਦਵਾਈ ਆਰਡਰ ਕਰਨੀ ਹੈ, ਉਹਦੇ ਲਈ ਗੋਇਲ ਸਾਹਿਬ ਦੇ ਨੰਬਰ ਸਾਡੇ ਫੇਸਬੁੱਕ ਪੇਜ ਤੇ ਅਸੀਂ ਦਿੱਤਾ ਹੋਇਆ। ਨੰਬਰ ਨੋਟ ਕਰ ਲਓ ਇੱਕ ਵਾਰੀ ਫਿਰ ਤੋਂ, 99150 92595। ਯਾਨੀ ਕਿ ਗੋਇਲ ਸਾਹਿਬ ਨੂੰ ਇੱਕ ਕਾਲ ਕੀਤੀ ਤੇ ਬਿਮਾਰੀ ਭੱਜੀ ਲਓ। ਜੀ ਗੋਇਲ ਸਾਹਿਬ, ਇੱਕ ਤਾਂ ਤੁਸੀਂ ਇਹ ਦੱਸਤਾ ਵੀ ਸੀਜ਼ਨਲ ਬਿਮਾਰੀ ਹੈ, ਹੈ ਨਾ? ਬਟ ਜਿੱਦਾਂ ਮੈਂ ਆਪਣੀ ਗੱਲ ਕਰਾਂ ਜਾਂ ਬਹੁਤ ਸਾਰੇ ਹੋਰ ਵੀ ਇਦਾਂ ਦੇ ਹੁੰਦੇ ਆ ਲੋਕ, ਹੈ ਨਾ, ਉਹਨਾਂ ਨੂੰ ਨਜ਼ਲਾ, ਖਾਂਸੀ, ਸਪੈਸ਼ਲੀ ਨਜ਼ਲਾ ਉਹਨਾਂ ਦਾ ਸਦੀਆਂ ਪੁਰਾਣਾ ਹੋ ਜਾਂਦਾ, ਉਹ ਪੁਰਾਣੇ ਨਜ਼ਲੇ ਦਾ ਕੀ ਇਲਾਜ ਹੈ?
ਬਹੁਤ ਵਧੀਆ ਉਹਦਾ ਇਲਾਜ ਹੈ ਜਿਹੜਾ ਆਪਣੀ ਰਸੋਈ ਘਰ 'ਚ ਵੀ ਪਿਆ, ਲੋਕੀ ਕਰਦੇ ਨੇ, ਸਾਡੇ ਵੀ ਦਾਦੀ ਮਾਂ ਕਰਦੇ ਸੀ। ਜਿਹੜਾ ਸੇਂਧਾ ਨਮਕ ਆਉਂਦਾ ਨਾ, ਸੇਂਧਾ ਨਮਕ,
ਹੂੰ ਹੂੰ ਹੂੰ
ਜਿਹਨੂੰ ਆਪਾਂ ਰੌਕ ਸਾਲਟ ਕਹਿੰਦੇ ਆ, ਕੋਈ ਪਾਕਿਸਤਾਨੀ ਨਮਕ ਕਹਿੰਦਾ ਹੈ।
ਜੀ ਜੀ ਜੀ
ਉਹ ਜਿਹੜਾ ਨਮਕ ਹੈ ਉਹਨੂੰ ਹਨੀ ਦੇ ਵਿੱਚ ਮਿਕਸ ਕਰਕੇ, ਜਿਵੇਂ ਸ਼ਹਿਦ ਵਿੱਚ ਮਿਕਸ ਕਰਿਆ ਜਾਵੇ ਔਰ ਉਹਨੂੰ ਉਂਗਲੀ ਨਾਲ ਐ ਚੱਟਿਆ ਜਾਂਦਾ ਜਿਵੇਂ ਬੱਚੇ ਨੂੰ ਚਟਾਉਂਦੇ ਆਪਾਂ। ਤਾਂ ਉਹ ਜਿਹੜਾ ਸ਼ਹਿਦ ਆ ਉਹਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ, ਟਰਾਈ ਕਰ ਸਕਦੇ ਹੋ। ਜੇ ਕਿਸੇ ਨੂੰ ਹੁਣੇ ਇਹ ਪ੍ਰੋਬਲਮ ਆ, ਉਹ ਹੁਣੇ ਟਰਾਈ ਕਰਕੇ ਦੇਖ ਸਕਦਾ ਵਿਦਇਨ 5 ਮਿੰਟ। 5 ਮਿੰਟ ਦੇ ਵਿੱਚ ਵਿੱਚ ਇਹ ਗਲੇ ਦੀ ਖਾਂਸੀ, ਨੱਕ ਦਾ ਜ਼ੁਕਾਮ, ਉਹਨੂੰ ਇੱਕਦਮ ਸ਼ਾਂਤ ਕਰਨ ਦੀ ਉਹ ਮਤਲਬ ਕਿ ਦਮ ਰੱਖਦਾ। ਔਰ ਇਹ ਇੱਕ ਨੁਸਖਾ ਆਮ ਨਾਰਮਲ ਨੁਸਖਾ, ਕਈ ਕਹਿਣਗੇ ਗੋਇਲ ਸਾਹਿਬ ਬੋਲ ਕੇ ਚਲੇ ਜਾਂਦੇ ਆ, ਐ ਕਿਵੇਂ ਹੋ ਜੂ? ਬਈ ਕਰਕੇ ਦੇਖੋਗੇ ਨਾ ਤਾਂ ਹੀ ਹੋਊਗਾ। ਗੋਇਲ ਸਾਹਿਬ ਐਵੇਂ ਤਾਂ ਬੋਲਦੇ ਨਹੀਂ, ਜਦੋਂ ਬੋਲਦੇ ਆ ਤਾਂ 150 ਬੰਦੇ ਕਰਦੇ ਆ, ਉਹ ਦੱਸਦੇ ਆ ਵੀ ਹਾਂ ਮੈਨੂੰ ਫਰਕ ਪੈ ਗਿਆ ਗੋਇਲ ਸਾਹਿਬ, thank you ਤੁਹਾਡਾ। ਫਿਰ ਗੋਇਲ ਸਾਹਿਬ ਬੋਲਦੇ ਰਹਿੰਦੇ ਆ, ਤੁਸੀਂ ਵੀ ਕਰੋਗੇ ਤੁਹਾਨੂੰ ਵੀ ਪਊਗਾ, ਕੋਈ ਐਸੀ ਗੱਲ ਨਹੀਂ।
ਹਾਂਜੀ, ਇਹ ਤਾਂ ਓੜ ਪੋੜ ਨੇ ਪੁਰਾਣੇ, ਹਨਾ, ਆਪਣੀਆਂ ਜਿਹੜੀਆਂ ਦਾਦੀਆਂ ਨਾਨੀਆਂ ਘਰਾਂ 'ਚ ਉਹ ਵੀ ਦੱਸਦੀਆਂ ਹੁੰਦੀਆਂ ਸੀਗੀਆਂ। ਇੱਕ ਗੋਇਲ ਸਾਹਿਬ, ਇੱਕ ਆਇਆ ਜੀ ਸਾਨੂੰ ਮੈਸੇਜ ਸਿੰਮੀ ਦਾ, ਕਹਿੰਦੇ ਨੇ ਕਿ ਮੇਰਾ ਬੇਟਾ ਹਾਲੇ 6 ਸਾਲਾਂ ਦਾ ਆ ਤੇ ਉਹਨੂੰ ਠੰਡ ਲੱਗ ਗਈ ਕਹਿੰਦੇ, ਔਰ ਕੰਨ 'ਚ ਬੜਾ ਦਰਦ ਹੋ ਰਿਹਾ। ਕਿਉਂਕਿ ਨੱਕ, ਕੰਨ, ਗਲਾ ਤਿੰਨੋਂ ਕਨੈਕਟਡ ਨੇ ਨਾ।
ਇਹ ਕਨੈਕਟਡ ਨੇ। ਉਹਨੂੰ ਬੱਚੇ ਨੂੰ ਕੀ ਕਰਨਾ ਚਾਹੀਦਾ, ਜਿਹੜਾ ਇੱਕ ਨਾ ਪਾਊਡਰ ਆਉਂਦਾ ਆਯੁਰਵੈਦਿਕ ਸਿਸਟਮ ਦੇ ਵਿੱਚ ਸੀਤੋਪਲਾਦੀ ਪਾਊਡਰ ਆਉਂਦਾ, ਉਹ ਜਿਹੜਾ ਪਾਊਡਰ ਤੁਸੀਂ ਗੂਗਲ ਤੇ ਸਰਚ ਕਰੋਗੇ SITO ਸੀਤੋ PLADI ਸੀਤੋਪਲਾਦੀ, ਇਹ ਜਿਹੜਾ ਪਾਊਡਰ ਆ ਇਹਨੂੰ ਤੁਸੀਂ ਲੈਣਾ, ਕਿਸੇ ਵੀ ਚੰਗੀ ਕੰਪਨੀ ਦਾ ਮਿਲ ਜਾਂਦਾ।
ਹੂੰ ਹੂੰ ਜੀ।
ਤੇ ਇਹਨੂੰ ਲੈ ਕੇ ਜਿਹੜਾ ਤੁਸੀਂ ਯੂਜ਼ ਕਰੋਗੇ, ਮਤਲਬ ਯੂਜ਼ ਕਰਨ ਦਾ ਤਰੀਕਾ ਬੜਾ ਵਧੀਆ ਇਹਦਾ, ਮਤਲਬ ਅੱਧਾ ਚਮਚ ਲੈਣਾ, ਉਹਦੇ ਵਿੱਚ ਇੱਕ ਚਮਚ ਹਨੀ ਪਾ ਕੇ ਬੱਚਿਆਂ ਨੂੰ ਖਿਲਾਓ, ਬੱਚਾ ਬੜਾ ਟੇਸਟ ਲੈ ਕੇ ਇਹਨੂੰ ਖਾਂਦਾ ਹੈ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਰਾਤ ਨੂੰ ਦੇਣਾ ਸੌਣ ਲੱਗੇ, ਇਹ ਨਹੀਂ ਹੈ ਕਿ ਦਿਨੇ ਖਵਾਈ ਜਾਣਾ ਆਪਾਂ।
ਜੀ।
ਜਦੋਂ ਬੱਚੇ ਨੇ ਸੌਣਾ ਰਾਤ ਨੂੰ, ਉਦੋਂ ਦੇ ਦਿਓ, ਤਾਂ ਤੁਸੀਂ ਦੇਖੋ ਸਵੇਰ ਤੱਕ ਸਾਰੀ ਛਾਤੀ ਸਾਫ਼ ਹੋ ਜਾਂਦੀ ਹੈ ਔਰ ਜਿਹੜੀ ਸੁੜ ਸੁੜ ਹੁੰਦੀ ਹੈ ਉਹ ਵੀ ਠੀਕ ਹੋ ਜਾਂਦੀ ਹੈ ਤੇ ਬੱਚਿਆਂ ਨੂੰ ਠੰਡ ਲੱਗ ਜਾਂਦੀ ਹੈ ਉਹ ਤੋਂ ਵੀ ਬਚਦੇ ਆ, ਖਾਂਸੀ ਹੋ ਜਾਂਦੀ ਹੈ ਉਹਦੇ ਤੋਂ ਵੀ ਬਚਾਅ ਰਹਿੰਦਾ।
ਕਿਆ ਬਾਤ ਹੈ ਗੋਇਲ ਸਾਹਿਬ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਇੱਕ ਹੋਰ ਸਾਡੇ ਮਾਤਾ ਜੀ ਨੇ, ਉਹ ਬਹੁਤ ਜ਼ਿਆਦਾ ਸਾਡੇ ਰੇਡੀਓ ਸਪਾਈਸ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਵੀ ਇੱਕ ਸਵਾਲ ਆਇਆ ਜੀ, ਕਹਿੰਦੇ ਕਿ ਡਾਕਟਰ ਸਾਹਿਬ ਜੋ ਆਮ ਤੌਰ ਤੇ ਬੁੜੀਆਂ ਦੀ ਪ੍ਰੋਬਲਮ ਦੇ ਐਸਿਡ ਬਹੁਤ ਬਣਦਾ ਹੈ, ਸੋ ਉਹਦੇ ਤੋਂ ਕਿਵੇਂ ਬਚੀਏ?
ਇਹ ਜਿਹੜਾ ਐਸਿਡ ਹੈ ਨਾ, ਇਹਨੂੰ ਅਸੀਂ ਇੱਕ ਜਲਨ ਕਿਹਾ ਕਿ ਜਲਨ ਹੁੰਦੀ ਹੈ, ਹਨਾ?
ਬਿਲਕੁਲ।
ਹਾਂ, ਇਹ ਬਸ ਜਿਹੜੀ ਜਲਨ ਹੈ ਨਾ, ਇਹਨੂੰ ਤੁਸੀਂ ਮਤਲਬ ਜਿਹੜੀ ਲੋਕਾਂ ਤੋਂ ਆਪਾਂ ਨੂੰ ਥੋੜੀ ਥੋੜੀ ਜਲਨ ਹੁੰਦੀ ਹੈ, ਪਹਿਲਾਂ ਤਾਂ ਉਹ ਤੋਂ ਪਰਹੇਜ਼ ਕਰੋ, ਕਿਸੇ ਨੂੰ ਦੇਖ ਦੇਖ ਕੇ ਹਨਾ ਸੜੀ ਜਾਓ।
ਉਹ ਗੋਇਲ ਸਾਹਿਬ, ਉਹ ਜ਼ਿੰਦਗੀ 'ਚ ਨਹੀਂ ਕਦੀ ਹੋਣਾ।
<laughs> ਚੜ੍ਹਦੀ ਕਲਾ 'ਚ ਰਹੋ ਜੇ ਕੋਈ ਸੋਹਣਾ ਲੱਗਦਾ ਤਾਂ ਉਹਨੂੰ ਦੇਖ ਕੇ ਵੀ ਕਹੋ ਰੱਬਾ ਇਹ ਤੂੰ ਇੰਨਾ ਵੀ ਇਹਨੂੰ ਇੰਨਾ ਸੋਹਣਾ ਬਣਾਇਆ ਤੇ ਮੈਨੂੰ ਇਹ ਤੋਂ ਜ਼ਿਆਦਾ ਸੋਹਣਾ ਕਿਉਂ ਬਣਾਤਾ, ਮੈਨੂੰ ਵੀ ਇੰਨਾ ਕੀ ਬਣਾ ਦਿੰਦਾ, ਫਿਰ ਮਨ ਖੁਸ਼ ਰਹਿੰਦਾ ਬੰਦੇ ਦਾ।
ਓਹੋ, ਜੀ। ਸੋਹਣਾ ਕਹੋ, ਜੀ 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 ਜੀ, ਬਿਲਕੁਲ।
ਤੇ ਜੇ ਆਪਾਂ ਜ਼ਿਆਦਾ ਗੱਲ ਕਰਾਂਗੇ ਜਿਹੜੀ ਪੇਟ ਦੀ ਜਲਨ ਹੈ, ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀਰਾ, ਅਜਵਾਇਣ ਤੇ ਸੌਂਫ।
ਜੀਰਾ, ਅਜਵਾਇਣ, ਸੌਂਫ।
ਜੀਰਾ, ਅਜਵਾਇਣ ਤੇ ਸੌਂਫ, ਤਿੰਨੇ ਚੀਜ਼ਾਂ ਨੂੰ ਲੈ ਕੇ ਤਵੇ ਤੇ ਸੇਕ ਲਓ। ਸੇਕ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਜਦੋਂ ਵੀ ਖਾਣਾ ਖਾਂਦੇ ਹੋ, ਖਾਣਾ ਖਾਣ ਤੋਂ ਬਾਅਦ ਇੱਕ ਚਮਚਾ ਉਹਦਾ ਜ਼ਰੂਰ ਖਾਓ, ਚਬਾ ਚਬਾ ਕੇ ਰਸ ਲੈ ਕੇ ਖਾਓ, ਐ ਨੀ ਵੀ ਉਹੀ ਮੂੰਹ ਚ ਪਾਇਆ ਪਾਣੀ ਪੀ ਲਿਆ, ਉਹਨੂੰ ਚੱਬ ਕੇ ਉਹਦਾ ਰਸ ਲਓ ਤਾਂ ਕਿ ਮੂੰਹ ਦਾ ਜਿਹੜਾ ਸਲਾਈਵਾ ਜਿਹੜਾ ਉਹ ਸਾਡੇ ਪੇਟ ਦੀਆਂ ਅੰਤੜੀਆਂ 'ਚ ਜਾਂਦਾ, ਤਾਂ ਕਦੀ ਵੀ ਪੇਟ ਗੈਸ, ਕਬਜ਼, ਜਲਨ, ਖੱਟੇ ਡਕਾਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਲੋਟਿੰਗ ਵਗੈਰਾ ਹੁੰਦੀ ਹੈ, ਇਹ ਉੱਥੇ ਹੀ ਖਤਮ ਹੋ ਜਾਂਦੀਆਂ ਨੇ। ਔਰ ਇਹਨੂੰ ਜੇ ਲਾਈਫ ਟਾਈਮ ਵੀ ਕੋਈ ਲੈਂਦਾ ਤਾਂ ਜ਼ਿੰਦਗੀ ਦੇ ਵਿੱਚ ਉਹਨੂੰ ਕਦੇ ਵੀ ਜੋੜਾਂ ਦਾ ਦਰਦ ਨਹੀਂ ਹੋ ਸਕਦਾ, ਕਦੇ ਵੀ ਉਹਨੂੰ ਮਤਲਬ ਬੈਕ ਪੇਨ ਨਹੀਂ ਹੋ ਸਕਦਾ, ਹੱਡੀਆਂ ਦੇ ਵਿੱਚ ਵਾਇਬਾਦੀ ਖਤਮ ਹੋ ਜਾਂਦੀ ਹੈ। ਸਭ ਤੋਂ ਗੱਲ ਵੱਡੀ ਕੀ 100 ਗਜ ਰੱਸਾ ਸਿਰੇ ਤੇ ਗੰਢ, ਨਾ ਰਹੇ ਖੁਸ਼ਕੀ ਨਾ ਲੱਗੇ ਠੰਡ।
<laughs> ਕਿਆ ਬਾਤ ਹੈ ਜੀ। ਸੋ ਗੋਇਲ ਸਾਹਿਬ, ਖੁਸ਼ਕੀ ਤੋਂ ਯਾਦ ਆਇਆ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਹਾਲੇ ਸਰਦੀ ਚੱਲ ਰਹੀ ਹੈ ਔਰ ਵਿੱਚ ਜਦੋਂ ਇੱਕਦਮ ਮੀਂਹ ਪੈ ਜਾਂਦਾ ਹੈ, ਇੱਦਾਂ ਲੱਗਦਾ ਚੱਲ ਗਈ ਠੰਡ, ਚੱਲ ਗਈ ਠੰਡ, ਮਾੜਾ ਜਿਹਾ ਧੁੱਪ ਨਿਕਲੀ ਹਨਾ, ਫਿਰ ਦੁਬਾਰਾ ਤੋਂ ਆ ਜਾਂਦੀ। ਦੇਖੋ ਮੋਹਾਲੀ ਦੇ ਵਿੱਚ ਤਾਂ ਬਰਫ਼ ਹੀ ਪੈ ਗਈ ਹੁਣ, ਹੈਨਾ। ਸੋ ਇਹੋ ਜਿਹੇ ਮੌਸਮ ਦੇ ਵਿੱਚ ਜਦੋਂ ਸਕਿਨ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਨਾਲ ਕਿਵੇਂ ਨਜਿੱਠਿਆ ਜਾਵੇ? ਡਰਾਈ ਸਕਿਨ ਬਹੁਤ ਹੋ ਜਾਂਦੀ ਹੈ।
ਇਹਦਾ ਜਿਹੜਾ ਰੱਬ ਹੈ ਨਾ ਜੀ, ਉਹ ਸਭ ਦਾ ਬੈਲੈਂਸ ਬਣਾ ਕੇ ਰੱਖਦਾ। ਉਹਨੂੰ ਡਾਕਟਰਾਂ ਦਾ ਵੀ ਫਿਕਰ ਆ, ਕਦੇ ਉਹ ਧੁੱਪ ਕੱਢ ਦਿੰਦਾ, ਕਦੇ ਠੰਡ ਕਰ ਦਿੰਦਾ, ਮਾੜਾ ਮੋਟਾ ਲੋਕਾਂ ਦਾ ਨਜ਼ਲਾ ਜ਼ੁਕਾਮ ਖੁਸ਼ਕੀ ਖਸ਼ਕੀ ਚੱਲਦੀ ਰਹੇ, ਡਾਕਟਰਾਂ ਦਾ ਵੀ ਕਾਰੋਬਾਰ ਚੱਲਦਾ ਰਹੇ, ਹਨਾ। ਤਾਂ ਉਹ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜੇ ਇੱਕਦਮ ਰੱਬ ਨੇ ਧੁੱਪ ਕੱਢਦੀ ਤਾਂ ਇਹ ਨਾ ਸੋਚੋ ਵੀ ਗਈ ਠੰਡ, ਠੰਡ ਆਈ, ਇਹ ਜਾਂਦੀ ਠੰਡ ਜਿਹੜੀ ਮਾਰ ਕਰਦੀ ਆ। ਬਜ਼ੁਰਗ ਕਹਿੰਦੇ ਸਾਡੇ ਵੀ ਆਉਂਦੀ ਵੀ ਮਾਰ ਕਰਦੀ ਆ ਤੇ ਜਾਂਦੀ ਵੀ ਮਾਰ ਕਰਦੀ ਆ।
ਜੀ ਜੀ।
ਤਾਂ ਇਹ ਤੋਂ ਹਮੇਸ਼ਾ ਧਿਆਨ ਰੱਖੋ ਕਿ ਜਦੋਂ ਜਾਂਦੀ ਠੰਡ ਆ ਉਦੋਂ ਜੇ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ, ਜੇ ਤੁਸੀਂ ਮੋਟੇ ਕੱਪੜੇ ਪਾਉਣੇ ਬੰਦ ਕਰਤੇ, ਕੋਟ ਪਾਉਣੇ ਜਾਂ ਕੋਟੀਆਂ ਪਾਉਣੀਆਂ ਬੰਦ ਕਰ ਦਿਓ, ਤਾਂ ਆਪਦੇ ਨਾਲ ਕੋਈ ਲੋਈ ਲੂਈ ਜ਼ਰੂਰ ਰੱਖਿਆ ਕਰੋ, ਜਦੋਂ ਠੰਡ ਜੀ ਲੱਗੇ ਲੋਈ ਲਪੇਟ ਲਈ, ਬੁੱਕਲ ਮਾਰ ਲਈ, ਹੈ ਨਾ।
ਹੂੰ ਹੂੰ
ਤੇ ਇਹ ਜਿਹੜੀ ਇਹਦੇ ਕਰਕੇ ਖੁਸ਼ਕੀ ਆਉਂਦੀ ਹੈ ਸਕਿਨ ਦੇ ਉੱਤੇ, ਬਹੁਤ ਖੁਸ਼ਕੀ ਆਉਂਦੀ ਹੈ, ਰੈਸ਼ ਆਉਂਦੇ ਨੇ ਕਈਆਂ ਨੂੰ ਤਾਂ ਇੰਨੀ ਆਉਂਦੀ ਹੈ ਵੀ ਖਾਜ ਕਰ ਕਰਕੇ ਉਹੀ ਪੱਟ ਦਿੰਦੇ ਨੇ ਆਪਣੀ ਸਕਿਨ ਨੂੰ, ਬਲੱਡ ਵੀ ਆ ਜਾਂਦਾ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਉਹਨਾਂ ਲੋਕਾਂ ਵਾਸਤੇ ਸਭ ਤੋਂ ਵਧੀਆ ਰੱਬ ਨੇ ਨਾਲ ਉਹਦੇ ਇੰਤਜ਼ਾਮ ਵੀ ਕੀਤੇ ਹੋਏ ਨੇ। ਇਹ ਕੋਈ ਐਸੀ ਚੀਜ਼ ਨਹੀਂ ਹੈ ਦੁਨੀਆ ਦੇ ਵਿੱਚ, ਐਸੀ ਕੋਈ ਬਿਮਾਰੀ ਨਹੀਂ ਜਿਹੜੀ ਕੁਦਰਤੀ ਇਲਾਜ ਨਾ ਹੋ ਸਕੇ।
ਜੀ, ਬਿਲਕੁਲ ਸਹੀ। ਹੂੰ
ਉਹਨਾਂ ਦੇ ਸਭ ਤੋਂ ਵੱਡਾ ਜਿਹੜਾ ਪ੍ਰਬੰਧ ਕੀਤਾ ਮਾਲਕ ਨੇ, ਸੱਚੇ ਪਾਤਸ਼ਾਹ ਨੇ, ਉਹ ਕੀਤਾ ਕਿ ਨਾਰੀਅਲ ਦਾ ਤੇਲ ਅਗਰ ਉਹ ਬਾਡੀ ਦੇ ਉੱਤੇ ਮਲਦੇ ਆ ਤੇ ਉਸ ਤੋਂ ਬਾਅਦ ਨਾਰੀਅਲ ਦਾ ਤੇਲ ਬਾਡੀ ਤੇ ਮਲਣਾ ਤੇ 50 ਗ੍ਰਾਮ ਨਾਰੀਅਲ ਦੇ ਤੇਲ ਦੇ ਵਿੱਚ 100 ਗ੍ਰਾਮ ਅਗਰ ਦੇਸੀ ਘਿਓ ਪਾਇਆ ਜਾਵੇ ਤਾਂ ਉਹਨੂੰ ਧੁੰਨੀ ਦੇ ਵਿੱਚ ਮਲਿਆ ਜਾਵੇ, ਕੱਛਾਂ ਦੇ ਵਿੱਚ ਮਲਿਆ ਜਾਵੇ, ਤਾਂ ਤੁਸੀਂ ਇਹ ਦੇਖ ਲਓ ਵੀ ਤੁਹਾਡੇ ਨੇੜੇ ਤੇੜੇ ਖੁਸ਼ਕੀ ਨਹੀਂ ਰਹਿ ਸਕਦੀ।
ਹੂੰ ਜੀ। ਹੂੰ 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 ਓ।
ਮੈਂ ਤਾਂ ਇਹ ਵੀ ਕਹਿਣਾ ਹੁੰਦਾ ਕਈ ਵਾਰੀ ਤੁਹਾਡੀ ਤਾਂ ਤੁਹਾਡੀ ਗੁਆਂਢੀਆਂ ਦੀ ਖੁਸ਼ਕੀ ਵੀ ਦੂਰ ਹੋ ਜਾਂਦੀ ਹੈ ਜੇ ਇਹਨੂੰ ਤੁਸੀਂ ਤਰੀਕੇ ਨਾਲ ਕਰੋ।
<laughs> ਅੱਛਾ ਗੋਇਲ ਸਾਹਿਬ, ਉਹ ਖੁਸ਼ਕੀ ਤਾਂ ਦੂਰ ਹੋ ਜੂਗੀ, ਲੇਕਿਨ ਸੁਭਾਅ ਦੀ ਖੁਸ਼ਕੀ ਕਿਵੇਂ ਦੂਰ ਕਰੀਏ? ਸੁਭਾਅ ਚੋਂ ਨਹੀਂ ਜਾਂਦੀ।
ਸੁਭਾਅ ਚੋਂ ਖੁਸ਼ਕੀ ਚਲੀ ਜਾਂਦੀ ਹੈ ਜੀ, ਪਤਾ ਕਿਵੇਂ ਜਾਂਦੀ ਹੈ?
ਹਾਂ।
ਸੁਭਾਅ ਦੀ ਜਿਹੜੀ ਖੁਸ਼ਕੀ ਹੈ ਨਾ, ਉਹ ਮਾੜੇ ਬੰਦੇ ਤੇ ਨਿਕਲਦੀ ਹੈ, ਤਕੜੇ ਬੰਦੇ ਮੂਹਰੇ ਜਾ ਕੇ ਚਲੀ ਜਾਂਦੀ ਹੈ। ਇਸ ਲਈ ਹਮੇਸ਼ਾ ਤਕੜੇ ਤਕੜੇ, ਜਦੋਂ ਕੋਈ ਬੰਦਾ ਗੁੱਸਾ ਕਰ ਰਿਹਾ, ਉਹਦੇ ਮੂਹਰੇ ਖਲੀ ਪਹਿਲਵਾਨ ਖੜਾ ਹੋ ਜਾਏ, ਉਹਦਾ ਗੁੱਸਾ ਥੱਲੇ ਆ ਜਾਂਦਾ ਜੀ। ਮਾੜੇ ਬੰਦੇ ਨੂੰ ਦੇਖ ਕੇ ਗੁੱਸਾ ਚੜ੍ਹਦਾ ਬੰਦੇ ਨੂੰ।
ਬਿਲਕੁਲ ਗੋਇਲ ਸਾਹਿਬ ਜੀ, ਗੋਇਲ ਸਾਹਿਬ ਦੀਆਂ ਸਿੱਧੀਆਂ ਗੱਲਾਂ। ਔਰ ਦੇਖੋ, ਜਿਹੜਾ ਬੰਦਾ ਆਪ ਕਹਿ ਰਿਹਾ ਕਿ ਡਾਕਟਰਾਂ ਦਾ ਵੀ ਕਾਰੋਬਾਰ ਚੱਲਦਾ ਰਵੇ, ਤੇ ਉਹ ਤੁਸੀਂ ਆਪ ਸੋਚ ਸਕਦੇ ਹੋ ਫਿਰ ਉਹਦੇ ਮਨ 'ਚ ਭੋਰਾ ਵੀ ਲਾਲਚ ਨਹੀਂ ਹੈ। ਸੋ ਜੇ ਕਿਤੇ ਤੁਸੀਂ ਵੀ ਚਾਹੁੰਦੇ ਹੋ ਕਿ ਕੋਈ ਆਪਣੀ ਦਵਾਈ ਇੱਥੇ ਆਰਡਰ ਕਰਨਾ, ਤੇ ਗੋਇਲ ਸਾਹਿਬ ਹਰ ਮੰਗਲਵਾਰ ਨੂੰ ਸਾਡੇ ਨਾਲ ਜੁੜਦੇ ਨੇ, ਤੁਹਾਡੇ ਸਵਾਲ ਔਰ ਸਾਡੇ ਜਵਾਬ ਜਿਹੜੇ ਨੇ। ਦੇਖੋ, ਆਯੁਰਵੇਦ ਅਪਣਾਓਗੇ ਤੇ ਜ਼ਿੰਦਗੀ ਦੇ ਵਿੱਚ ਸੁਖੀ ਹੋ ਜਾਓਗੇ। ਜਿਵੇਂ ਅਸੀਂ ਵਾਪਸ ਆਪਣੇ ਦੁਬਾਰਾ ਉਹਨਾਂ ਚੀਜ਼ਾਂ ਵੱਲ ਪਰਤ ਰਹੇ। ਇੱਕ ਟਾਈਮ ਸੀ ਅਸੀਂ ਆਪਣੇ ਘਰਾਂ ਦੇ ਵਿੱਚੋਂ ਪਿੱਤਲ ਬਾਹਰ ਕੱਢਿਆ, ਸਟੀਲ ਦੇ ਭਾਂਡੇ ਵਰਤਣੇ ਸ਼ੁਰੂ ਕਰ ਦਿੱਤੇ, ਸਾਡੇ ਘਰਾਂ ਦੇ ਵਿੱਚ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਸੇ ਤਰੀਕੇ ਦੇ ਨਾਲ ਹੁਣ ਇੱਕ ਵਾਰੀ ਫਿਰ ਤੋਂ ਕਿਹਾ ਜਾ ਰਿਹਾ ਮਿੱਟੀ ਦੇ ਭਾਂਡੇ ਵਰਤੋ, ਹਨਾ, ਕਲੇ ਦੀਆਂ ਚੀਜ਼ਾਂ ਅਸੀਂ ਵਰਤਣ ਲੱਗ ਪਏ, ਫਿਰ ਤੋਂ ਦੁਬਾਰਾ ਅਸੀਂ ਵਾਪਸ ਜੜ੍ਹਾਂ ਦੇ ਨਾਲ ਜੁੜਨ ਲੱਗ ਪਏ। ਹੁਣ ਅਸੀਂ ਕਹਿੰਦੇ ਆਪਣੇ ਬੱਚਿਆਂ ਨੂੰ ਕਿ ਜਾਓ ਮਿੱਟੀ 'ਚ ਖੇਡੋ, ਇਹ ਰਿਸਰਚਾਂ ਗੱਲ ਕਹਿ ਰਹੀਆਂ ਨੇ। That means ਕਿ ਬੈਕ ਟੂ ਬੇਸਿਕ ਸਾਨੂੰ ਆਉਣਾ ਹੀ ਪੈਣਾ ਆ, ਜੋ ਮਰਜ਼ੀ ਹੋ ਜਾਏ। ਸੇਮ ਵੇ ਤੁਸੀਂ ਦੁਨੀਆ ਭਰ ਦੀਆਂ ਐਲੋਪੈਥਿਕ ਦਵਾਈਆਂ ਖਾ ਲਓ, ਤੁਸੀਂ ਲੱਖ ਰੋਗ ਸਹੇੜ ਲਓ, ਅਲਟੀਮੇਟਲੀ ਤੁਹਾਨੂੰ ਨੇਚਰ ਦੇ ਨਾਲ ਇੱਕਮਿਕ ਹੋਣਾ ਹੀ ਪੈਣਾ ਹੈ। ਔਰ ਨਿਊਜ਼ੀਲੈਂਡ ਜੋ ਕਿ ਨੇਚਰ ਵਾਲਾ ਇੱਕ ਮੁਲਕ ਹੈ, ਜਿੱਥੇ ਕੁਦਰਤ ਬਹੁਤ ਸੋਹਣੀ ਹੈ, ਕੁਦਰਤ ਦੇ ਅੰਗ ਸੰਗ ਤੁਸੀਂ ਰਹਿੰਦੇ ਹੋ, ਉੱਥੇ ਹੀ ਕੁਦਰਤੀ ਤਰੀਕੇ ਦੇ ਨਾਲ ਜੀਣਾ ਸ਼ੁਰੂ ਕਰ ਦਿਓ, ਆਯੁਰਵੇਦ ਅਪਣਾਉਣਾ ਸ਼ੁਰੂ ਕਰ ਦਿਓ। ਗੋਇਲ ਸਾਹਿਬ ਕੋਲੋਂ ਜੇ ਤੁਸੀਂ ਕੋਈ ਵੀ ਆਯੁਰਵੈਦਿਕ ਦਵਾਈ ਕਿਸੇ ਵੀ ਪ੍ਰੋਬਲਮ ਦੀ ਮੰਗਵਾਉਣਾ ਚਾਹੁੰਦੇ ਹੋ ਤੇ ਉਹਨਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਨੰਬਰ ਹੈ ਜੀ 9915092595। ਬਾਕੀ ਸਾਡਾ ਇਹ ਪ੍ਰੋਗਰਾਮ ਤੇ ਗੋਇਲ ਸਾਹਿਬ ਦੇ ਨਾਲ ਹੈ ਹੀ ਹੈ। ਗੋਇਲ ਸਾਹਿਬ, ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖੋ। ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਕਦੇ ਵੀ ਰੇਡੀਓ ਸਪਾਈਸ ਦੇ ਉੱਤੇ ਫੋਨ ਕਰਕੇ ਸਾਡੀ ਜਿਹੜੀ ਵੈਬਸਾਈਟ ਆ www.vaidwan.com ਤੇ ਜਾ ਕੇ ਚੰਗੀ ਤਰ੍ਹਾਂ ਸਾਡੇ ਪ੍ਰੋਡਕਟਾਂ ਬਾਰੇ ਜਾਣਕਾਰੀ ਲਓ, ਪੜ੍ਹੋ। ਉਸ ਤੋਂ ਬਾਅਦ ਅਗਰ ਆਪਣੇ ਪਰਿਵਾਰ ਦੇ ਵਿੱਚ ਲੱਗਦਾ ਹੈ ਕਿ ਇਹ ਸਾਰੇ ਚੀਜ਼ਾਂ ਠੀਕ ਨੇ, ਗੋਇਲ ਸਾਹਿਬ ਠੀਕ ਗੱਲ ਕਰ ਰਹੇ ਨੇ, ਤੇ ਜਦੋਂ ਤੁਹਾਡੇ ਮਾਈਂਡ 'ਚ ਇਹ ਗੱਲ ਆਵੇ ਤਾਂ ਹੀ ਸਾਡੀਆਂ ਦਵਾਈਆਂ ਆਰਡਰ ਕਰੋ। ਐਵੇਂ ਆਰਡਰ ਨਾ ਕਰਿਆ ਕਰੋ ਕੋਈ ਵੀ ਆ ਕੇ ਰੇਡੀਓ ਤੇ ਬੋਲ ਗਿਆ ਅਸੀਂ ਆਰਡਰ ਕਰ ਦਈਏ। ਪਹਿਲਾਂ ਚੰਗੀ ਤਰ੍ਹਾਂ ਸਮਝੋ, ਵਿਚਾਰੋ। ਜੇ ਸੁਭਾਸ਼ ਗੋਇਲ ਬਾਰੇ ਵਿਚਾਰਨਾ ਹੈ ਤਾਂ ਸਿਰਫ ਗੂਗਲ ਤੇ ਜਾ ਕੇ ਲਿਖੋ ਸੁਭਾਸ਼ ਗੋਇਲ ਚੰਡੀਗੜ੍ਹ, ਤੁਹਾਡਾ ਵੀਰ ਤੁਹਾਡੇ ਅੱਗੇ ਹਾਜ਼ਰ। ਚੰਗੀ ਤਰ੍ਹਾਂ ਜਾਣੋ, ਪਹਿਚਾਣੋ ਤੇ ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਜੀ। ਚੜ੍ਹਦੀ ਕਲਾ ਚ ਰਹੋ।
ਸ਼ੁਕਰੀਆ ਗੋਇਲ ਸਾਹਿਬ।